ਐਡਾ ਕੁ ਦਬਦਬਾ ਸੀ ਬੰਦੇ ਦਾ।
ਹੂੰ।
ਗਲਤ ਹੋ ਗਿਆ ਜਦੋਂ ਉਹ ਭਰਾ ਜੇ/ਲ ਚੋਂ ਆਇਆ ਨਾ, ਕਾਫਲਾ ਬਾਹਲਾ ਵੱਡਾ ਹੋ ਗਿਆ, ਸਰਕਾਰਾਂ ਨੂੰ ਟੈਨਸ਼ਨ ਪੈ ਗਈ, ਜਿੱਥੋਂ ਮਾਰਨ ਦਾ ਖਾਸ ਕਰਕੇ ਜਰੀਆ ਬਣ ਗਿਆ ਵੀ ਇਹ ਤਾਂ ਸਾਰਿਆਂ ਤੇ ਕਾਬੂ ਪਾ ਗਿਆ, ਕਿਉਂਕਿ ਪੰਜਾਬ ਦਾ ਇੱਕ ਹੀਰੋ ਬਣ ਗਿਆ ਸੀ।
ਹੂੰ। ਹੂੰ। ਜੀ। ਜੀ। ਹੂੰ। ਹੂੰ।
ਬਸ ਇਹੀ ਮਰਨ ਦਾ ਕਾਰਨ ਬਣਿਆ ਉਹਦੇ।
ਸਰਕਾਰਾਂ ਡਰ ਗਈਆਂ, ਕਾਫਲੇ ਨੂੰ ਦੇਖ ਕੇ ਡਰ ਗਈਆਂ।
ਡਰ ਗਈਆਂ, ਡਰ ਗਈਆਂ, ਬਿਲਕੁਲ ਡਰ ਗਈਆਂ, ਕਿਉਂਕਿ ਕਾਫਲਾ ਬਹੁਤ ਤਕੜਾ ਸੀਗਾ ਜੀ।
ਜੀ। ਹੂੰ।
ਮੈਂ ਨਹੀਂ ਦੇਖਿਆ ਅੱਜ ਤੱਕ ਕਿਸੇ ਮੰਤਰੀ ਸ਼ੰਤਰੀ ਕਿਸੇ ਦੇ ਨਾਲ ਵੀ ਐਡਾ ਕਾਫਲਾ ਜਿੱਡਾ ਉਹਨਾਂ ਦੇ ਨਾਲ ਜੇ/ਲ ਚੋਂ ਸੀਗਾ।
ਹੂੰ।
ਉਹ ਮਾਰਿਆ ਸੀਗਾ ਲੇਖ ਤੇ ਚੰਡੀਗੜ੍ਹ,
ਜੀ।
ਮਾਰਿਆ ਵੀ ਸਰਪ ਸ਼ੂਟਰਾਂ ਨੇ ਸੀਗਾ, ਸਰਕਾਰੀ ਸ਼ੂਟਰਾਂ ਨੇ ਸੀ, ਕਿਉਂਕਿ ਆਪਾਂ ਨੂੰ ਪਤਾ ਜਿਹੜਾ ਨਿਸ਼ਾਨਾ ਲੱਗਿਆ ਜਿੱਥੇ ਉਹਨਾਂ ਤੋਂ ਬਿਨਾਂ ਲੱਗ ਨਹੀਂ ਸਕਦਾ, ਤੇ ਨਹੀਂ ਚੰਡੀਗੜ੍ਹ 'ਚੋਂ ਬੰਦੇ ਨੂੰ ਬੰਦਾ ਮਾਰ ਕੇ ਨਿਕਲ ਹੀ ਨਹੀਂ ਸਕਦਾ ਜੀ।
ਜੀ। ਜੀ। ਹੂੰ। ਹੂੰ। ਨਾਲੇ ਇੱਕ ਕੁੜੀ ਦੀ ਗੱਲ ਆਉਂਦੀ ਸੀ ਵੀ ਜਿਹੜੀ ਨਾਲ ਕੁੜੀ ਲੈ ਕੇ ਗਈ ਹੈ,
ਬਿਲਕੁਲ ਬਿਲਕੁਲ ਬਿਲਕੁਲ, ਉਹਦਾ ਹੀ ਸਾਰਾ ਰੋਲ ਸੀਗਾ।
ਕੁੜੀ ਦਾ। ਹੂੰ।
ਤੇ ਜਾਣੀ ਉਹ ਤੋਂ ਦੁਨੀਆ ਡਰਦੀ ਸੀ ਜੀ, ਚੌਟਾਲੇ ਤੱਕ ਡਰਦੇ ਸੀ।
ਜੀ। ਜੀ।
ਜੇ ਇੱਕ ਫੋਨ ਲਾ ਆਉਂਦਾ ਸੀ, ਇੱਕ ਭਰਾ ਆਇਆ ਮੇਰੇ ਬੈਠੇ ਤੋਂ ਆਇਆ ਸੀ, ਉਹਨੇ ਮਤਲਬ ਕਿ ਕੋਈ ਜੂਆ ਕਿ ਸੱਟਾ ਖੇਡਦੇ ਹੁੰਦੇ ਸੀਗੇ, ਕਰੋੜ ਰੁਪਈਆ ਜਿੱਤਿਆ ਸੀ।
ਹੂੰ। ਹੂੰ।
ਇਹਨਾਂ ਨੇ ਜਵਾਬ ਦਿੱਤਾ ਚੌਟਾਲਿਆਂ ਨੇ, ਕਹਿੰਦੇ ਅਸੀਂ ਨਹੀਂ ਦੇਣਾ।
ਹੂੰ।
ਤੇ ਉਹ ਡਿੰਪੀ ਕੋਲੇ ਆ ਗਿਆ, ਡਿੰਪੀ ਨੇ ਚੱਕਿਆ, ਚੱਕ ਕੇ ਫੋਨ ਲਾਇਆ ਉਹਨੂੰ, ਕਹਿੰਦਾ ਵੀ ਇੱਕ ਕਰੋੜ ਰੁਪਈਆ ਇਹਦਾ
ਹੂੰ। ਹੂੰ।
ਪਹੁੰਚ ਜਾਣਾ ਚਾਹੀਦਾ ਸ਼ਾਮ ਨੂੰ, ਤੇ ਨਹੀਂ ਡਿੰਪੀ ਆਊਗਾ।
ਹੂੰ। ਹੂੰ।
ਉਹ ਕਹਿੰਦਾ ਨਹੀਂ ਬਾਈ, ਨਹੀਂ ਬਾਈ, ਕਿ ਨਹੀਂ ਬਾਈ, ਨਹੀਂ ਬਾਈ, ਬਸ ਫੋਨ ਕੱਟਤਾ।
ਜੀ।
ਉਹ ਕਹਿੰਦਾ ਬਾਈ ਜੀ ਪੁੱਛ ਤਾਂ ਲੈਂਦੇ ਕੀ ਕਹਿੰਦੇ, ਕਹਿੰਦਾ ਸ਼ਾਮ ਨੂੰ ਪੈਸੇ ਆ ਜਾਣਗੇ, ਨਾ ਆਏ ਤਾਂ ਮੈਂ ਜਾਊਂ।
ਹੂੰ।
ਤੇ ਸਾਡੇ ਬੈਠੇ ਤੋਂ ਉਹਨਾਂ ਦਾ ਫੋਨ ਆ ਗਿਆ ਸੀ, ਉਹ ਕਹਿੰਦੇ ਜੀ ਪੇਮੈਂਟ ਲੈ ਜਾਓ, ਸਾਡਾ ਬੰਦਾ ਆ ਰਿਹਾ ਦੇਣ ਤੁਹਾਡੇ ਘਰੇ।
ਜੀ।
ਐਡਾ ਕੁ ਦਬਦਬਾ ਸੀ ਬੰਦੇ ਦਾ।
ਹੂੰ।
ਗਲਤ ਹੋ ਗਿਆ ਜਦੋਂ ਉਹ ਭਰਾ ਜੇ/ਲ ਚੋਂ ਆਇਆ ਨਾ, ਕਾਫਲਾ ਬਾਹਲਾ ਵੱਡਾ ਹੋ ਗਿਆ, ਸਰਕਾਰਾਂ ਨੂੰ ਟੈਨਸ਼ਨ ਪੈ ਗਈ, ਜਿੱਥੋਂ ਮਾਰਨ ਦਾ ਖਾਸ ਕਰਕੇ ਜਰੀਆ ਬਣ ਗਿਆ ਵੀ ਇਹ ਤਾਂ ਸਾਰਿਆਂ ਤੇ ਕਾਬੂ ਪਾ ਗਿਆ, ਕਿਉਂਕਿ ਪੰਜਾਬ ਦਾ ਇੱਕ ਹੀਰੋ ਬਣ ਗਿਆ ਸੀ।
ਹੂੰ। ਹੂੰ। ਜੀ। ਜੀ। ਹੂੰ। ਹੂੰ।
ਬਸ ਇਹੀ ਮਰਨ ਦਾ ਕਾਰਨ ਬਣਿਆ ਉਹਦੇ।
ਸਰਕਾਰਾਂ ਡਰ ਗਈਆਂ, ਕਾਫਲੇ ਨੂੰ ਦੇਖ ਕੇ ਡਰ ਗਈਆਂ।
ਡਰ ਗਈਆਂ, ਡਰ ਗਈਆਂ, ਬਿਲਕੁਲ ਡਰ ਗਈਆਂ, ਕਿਉਂਕਿ ਕਾਫਲਾ ਬਹੁਤ ਤਕੜਾ ਸੀਗਾ ਜੀ।
ਜੀ। ਹੂੰ।
ਮੈਂ ਨਹੀਂ ਦੇਖਿਆ ਅੱਜ ਤੱਕ ਕਿਸੇ ਮੰਤਰੀ ਸ਼ੰਤਰੀ ਕਿਸੇ ਦੇ ਨਾਲ ਵੀ ਐਡਾ ਕਾਫਲਾ ਜਿੱਡਾ ਉਹਨਾਂ ਦੇ ਨਾਲ ਜੇ/ਲ ਚੋਂ ਸੀਗਾ।
ਹੂੰ।
ਮਤਲਬ ਅਲੱਗ ਹੀ ਦੁਨੀਆ ਦਾ ਬੰਦਾ ਸੀਗਾ,
ਜੀ।
ਤੇ ਸ਼ਰੀਫ ਪੁੱਜ ਕੇ,
ਹੂੰ। ਹੂੰ।
ਦਿਲਦਾਰ ਪੁੱਜ ਕੇ, ਗੱਲਾਂ ਬਾਤਾਂ ਕਰਨ ਵਾਲਾ, ਵਧੀਆ ਹੱਸਣ ਖੇਡਣ ਵਾਲਾ ਬੰਦਾ ਸੀਗਾ।
ਹੂੰ। ਜੇ/ਲ ਦੇ ਵਿੱਚ ਵੀ ਕਹਿੰਦੇ ਪੂਰੇ ਮੰਤਰੀਆਂ ਸ਼ੰਤਰੀਆਂ ਨੇ ਚੜਾਈ ਸੀ। ਜਦੋਂ ਲੋਕ ਮਿਲਣ ਜਾਂਦੇ ਸੀ, ਕਹਿੰਦੇ ਫਰੂਟਾਂ ਦੀਆਂ ਪੇਟੀਆਂ ਤੇ ਮਠਿਆਈ ਬਹੁਤ ਜਾਂਦੀ ਸੀ।
ਬਿਲਕੁਲ ਜੀ, ਸਾਰੀ ਜੇ/ਲ ਵਾਸਤੇ, ਸਾਰੀ ਜੇ/ਲ ਵਾਸਤੇ ਬਣਦਾ ਸੀ।
ਹੂੰ।
ਜੇ/ਲ 'ਚ ਬੈਰਕ ਅੱਡ ਸੀ, ਸਾਰਾ ਕੁਝ ਅੱਡ ਸੀ। ਮੈਂ ਕਹਿੰਦਾ ਰਹਿਣੀ ਸਹਿਣੀ ਰਾਜਿਆਂ ਵਾਲੀ ਸੀ ਬੰਦੇ ਦੀ।
ਹੂੰ। ਹੂੰ।
ਇਹੀ ਤਾਂ ਮਤਲਬ ਕਿ ਗੱਲਾਂ ਨਾ, ਉਹ ਬੰਦੇ ਦਾ ਦਿਲ ਸੀਗਾ ਜਿਹੜਾ, ਮੰਨ ਲਓ ਜਿਵੇਂ ਜੇ/ਲ ਸੁਪਰਡੈਂਟ ਹੈ ਜਾਂ ਕੋਈ ਐਸ ਐਸ ਪੀ ਹੈ, ਉਹ ਇੰਨੀ ਕੁ ਇੱਜ਼ਤ ਕਰਦੇ ਸੀ ਉਹ ਬੰਦੇ ਦੀ, ਉਹ ਵੀ ਕਰਦਾ ਸੀ।
ਹੂੰ।
ਇਹ ਨਹੀਂ ਉਹ ਨਹੀਂ ਕਰਦਾ ਸੀ, ਉਹ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀਗਾ ਹਰ ਇੱਕ ਇਨਸਾਨ ਦੀ, ਤੇ ਪੈਰ ਬਹੁਤ ਡੂੰਘੇ ਸੀ।
ਜੀ। ਜੀ ਜੀ।
ਬਾਦਲ ਕਿਆਂ ਨੂੰ ਵੀ ਤਾਂ ਚੱਕਦਾ ਸੀ ਐ, ਮਤਲਬ ਕਿ ਜਿਹੜੀ ਗੱਲ ਕਹਿੰਦਾ ਸੀ ਕਰਨੀ ਪੈਂਦੀ ਸੀ।
ਜੀ। ਜੀ।
ਜਿਹੜੇ ਬੰਦੇ ਦੀ ਯਾਰ ਹਰਿਆਣੇ 'ਚ ਚੜ੍ਹਾਈ ਹੈ ਯਾਰ ਪੰਜਾਬ 'ਚ ਬੈਠੇ ਦੀ, ਤੇ ਪੰਜਾਬ 'ਚ ਤਾਂ ਹੈਗੀ ਹੈਗੀ ਹੈ, ਤੇ ਸਰਕਾਰਾਂ ਨੂੰ ਟੈਨਸ਼ਨ ਪੈਣੀ ਸੀ।
ਹੂੰ। ਜੀ। ਜੀ।
ਇਸ ਕਰਕੇ ਉਹ ਭਰਾ ਦਾ ਕਤਲ ਹੋ ਗਿਆ, ਤੇ ਜੇ ਉਹ ਹੁੰਦਾ ਪਤਾ ਨਹੀਂ ਕੀ ਹੋਣਾ ਸੀ।
ਜੀ। ਉਦੋਂ ਤਾਂ ਬਾਬਾ ਜਿਹੜੇ ਫੋਨ ਹੈ, ਮੋਬਾਈਲ ਫੋਨ ਤਾਂ ਹੁਣ ਚੱਲੇ, ਤਾਂ ਫੋਨ ਵੀ ਨਹੀਂ ਹੁੰਦੇ ਸੀ।
ਬਿਲਕੁਲ ਨਹੀਂ ਸੀ। ਉਹ ਮਾਰਿਆ ਸੀਗਾ ਲੇਖ ਤੇ ਚੰਡੀਗੜ੍ਹ,
ਜੀ।
ਮਾਰਿਆ ਵੀ ਸਰਪ ਸੂਟਰਾਂ ਨੇ ਸੀਗਾ, ਸਰਕਾਰੀ ਸੂਟਰਾਂ ਨੇ ਸੀ, ਕਿਉਂਕਿ ਆਪਾਂ ਨੂੰ ਪਤਾ ਜਿਹੜਾ ਨਿਸ਼ਾਨਾ ਲੱਗਿਆ ਜਿੱਥੇ ਉਹਨਾਂ ਤੋਂ ਬਿਨਾਂ ਲੱਗ ਨਹੀਂ ਸਕਦਾ, ਤੇ ਨਹੀਂ ਚੰਡੀਗੜ੍ਹ 'ਚੋਂ ਬੰਦੇ ਨੂੰ ਬੰਦਾ ਮਾਰ ਕੇ ਨਿਕਲ ਹੀ ਨਹੀਂ ਸਕਦਾ ਜੀ।
ਜੀ। ਜੀ। ਹੂੰ। ਹੂੰ। ਨਾਲੇ ਇੱਕ ਕੁੜੀ ਦੀ ਗੱਲ ਆਉਂਦੀ ਸੀ ਵੀ ਜਿਹੜੀ ਨਾਲ ਕੁੜੀ ਲੈ ਕੇ ਗਈ ਹੈ,
ਬਿਲਕੁਲ ਬਿਲਕੁਲ ਬਿਲਕੁਲ, ਉਹਦਾ ਹੀ ਸਾਰਾ ਰੋਲ ਸੀਗਾ, ਉਹ ਫਰੈਂਡ ਸੀ, ਹਾਂਜੀ, ਉਹਦਾ ਰੋਲ ਰਿਹਾ ਬਿਲਕੁਲ।
ਕੁੜੀ ਦਾ ਉਸ ਦੀ। ਜੀ। ਉਹਦੇ ਨਾਲ। ਜੀ। ਡਿੰਪੀ ਦਾ ਇੱਕ ਬਹੁਤ ਸੁਣਿਆ, ਕਹਿੰਦੇ ਵੀ ਜਿਵੇਂ ਉਹ ਕੁੜੀਆਂ ਛੱਡੀਆਂ ਜਾਂਦੀਆਂ ਸੀ, ਸਹੁਰੇ ਪਰਿਵਾਰ ਤੰਗ ਕਰਦੇ ਸੀ, ਉਹਨਾਂ ਨੂੰ ਬੜੀ ਪਹਿਲ ਦਿੰਦਾ ਸੀ।
ਇੱਕ ਫੋਨ ਤੇ ਵਸਾਉਂਦਾ ਸੀ, ਆਪ ਜਾਂਦਾ ਸੀ, ਬਿਲਕੁਲ ਜਾਂਦਾ ਸੀ।
ਕੋਈ ਤੁਸੀਂ ਸੁਣੀ ਉਹਦੀ ਕਹਾਣੀ ਕੋਈ? ਜੀ।
ਜਿਹੜਾ ਬੰਦਾ ਮਰਜ਼ੀ ਆ ਜਾਂਦਾ ਵੀ ਮੇਰੀ ਭੈਣ ਜਾਂ ਮੇਰੀ ਧੀ ਦਾ ਰੌਲਾ ਹੈ ਜਾਂ ਆਹ ਪ੍ਰੋਬਲਮ ਹੈ, ਆਪ ਖੜਾ ਹੁੰਦਾ ਸੀ ਉੱਠ ਕੇ, ਆਪ ਜਾਂਦਾ ਸੀ।
ਹੂੰ। ਹੂੰ। ਜੀ।
ਇਸ ਗੱਲੋਂ ਬੰਦੇ ਦੀ ਚੜ੍ਹਾਈ ਸੀ, ਹੋਰ ਨਹੀਂ ਕੋਈ ਗੱਲ।
ਜੀ।
ਦੇਖੋ
ਜਦੋਂ ਜਦੋਂ ਵੋਟਾਂ 'ਚ ਉੱਠਿਆ ਤੁਸੀਂ ਉਦੋਂ ਉਸ ਵਕਤ ਉਹਦੇ ਨਾਲ ਸੀ ਤੇ ਕਦੋਂ ਸੀ?
ਨਹੀਂ ਜੀ, ਮੈਂ ਫਰਾਰ ਸੀਗਾ, ਮੈਂ ਇੱਥੇ ਹੈ ਨਹੀਂ ਸੀ ਉਦੋਂ, ਉਦੋਂ ਮੈਂ ਬਾਹਰ ਸੀ।
ਹੂੰ। ਹੂੰ।
ਤੇ ਪਰ ਉਹ ਵੀ ਬਹੁਤ ਵੱਡੀ ਗਲਤੀ ਸੀ ਵੋਟਾਂ 'ਚ ਉੱਠਣਾ।
ਵੋਟਾਂ 'ਚ ਉੱਠਣਾ, ਉਹ ਕਿਵੇਂ?
ਦੇਖੋ ਬੰਦਾ ਨਿਗਾਹ ਚੜ੍ਹ ਜਾਂਦਾ ਜੀ, ਆਪਾਂ ਨੂੰ ਪਤਾ ਹੀ ਹੈ।
ਹੂੰ।
ਮੈਨੂੰ ਵੀ ਐਮ ਐਲ ਏ ਇਲੈਕਸ਼ਨ ਲੜਾ ਰਹੇ ਸੀ ਮੋਗੇ ਤੋਂ, ਬਹੁਤ ਜ਼ੋਰ ਲੱਗਿਆ ਵਾ ਸੀ ਮੇਰੇ ਤੇ ਵੀ ਐਮ ਐਲ ਏ ਦੀ ਇਲੈਕਸ਼ਨ ਲੜੇ।
ਹੂੰ। ਜੀ।
ਮੈਨੂੰ S S P, deputy S P ਕੋਈ ਨਹੀਂ ਮੋੜਦਾ ਸੀ, ਮੇਰੀ ਸਭ ਚੱਲਦੀ ਸੀ ਫੁੱਲ।
ਹੂੰ।
ਤੁਸੀਂ ਪੁੱਛ ਲਿਓ, ਮੈਨੂੰ ਬੱਧਨੀ ਯੂਨੀਅਨ ਦਾ ਪ੍ਰਧਾਨ ਵੀ ਸਥਾਪਿਤ ਕਰਤਾ ਸੀ। ਮੈਂ ਕਿਹਾ ਵੀ ਨਹੀਂ, ਸਾਡੇ ਕੁੱਸੇ ਪਿੰਡ ਮੰਦਰ ਹੈ ਮਾਤਾ ਸਤੀ ਦਾ, ਉਹਦੀ ਕਮੇਟੀ ਭੰਗ ਕਰਾ ਕੇ ਮੈਂ ਨਵੀਂ ਬਣਾਤੀ।
ਹੂੰ। ਹੂੰ।
ਲੋਕਾਂ ਨੂੰ ਉਹ ਵੀ ਲੱਗਦਾ ਸੀ ਪ੍ਰਧਾਨ ਆਪ ਬਣੂ। ਮੈਂ ਕਿਹਾ ਨਹੀਂ, ਮੈਂ ਗਰੀਬ ਆਦਮੀ ਹਾਂ, ਮੈਂ ਪੈਸੇ ਖਾ ਜੂ, ਮੈਂ ਇੱਥੋਂ ਨਹੀਂ ਭਰੇ ਜਾਣੇ, ਇਹ ਪਾਪ ਮੈਂ ਨਹੀਂ ਕਰਨਾ।
ਹੂੰ। ਹੂੰ।
ਮੈਂ ਸਿਰਫ ਪਿੰਡ ਦਾ ਭਲਾ ਚਾਹੁੰਦਾ।
ਹੂੰ।
ਜੇ ਉਹ ਕਮੇਟੀ ਬਦਲੀ ਸੀ ਤਾਂ ਅੱਜ ਮੇਰੇ ਪਿੰਡ ਦਾ ਨਕਸ਼ਾ ਬਦਲਿਆ ਪਿਆ ਕੁੱਸੇ ਦਾ ਜੀ। ਪੈਲਸ, ਮੈਰਿਜ ਪੈਲਸ ਪਿੰਡ ਦੇ ਵਿੱਚ ਹੈ, ਕਿਤੇ ਵੀ ਤੁਹਾਨੂੰ ਪਿੰਡ 'ਚ ਕੱਚਾ ਥਾਂ ਨਹੀਂ ਜਾਊਗਾ।
ਹੂੰ। ਹੂੰ।
ਇੱਕ ਛੱਪੜ ਰਹਿ ਗਿਆ ਸੀ, ਉਹਦੇ ਵੀ ਚਾਰ ਭਾਗਾਂ 'ਚ ਵੰਡ ਕੇ ਉਹਦਾ ਵੀ ਆਰੋ ਲਾਈ ਜਾਂਦੇ ਆ, ਕਿਸ਼ਤੀਆਂ ਚੱਲਣਗੀਆਂ ਪਿੰਡ 'ਚ।
ਜੀ। ਜੀ ਜੀ ਜੀ।
ਉਹ ਹੁੰਦਾ ਵਿਕਾਸ, ਕਿਉਂਕਿ ਬਾਬਾ ਕੁੱਸਾ ਰਾਮ ਜੀ ਦੀ ਜਗ੍ਹਾ ਉਹ, ਉਹਦੀ ਇੰਨੀ ਕੁ ਦੇਣ ਹੈ ਪਿੰਡ ਦੇ, ਇੰਨੀ ਕੁ ਛਤਰ ਛਾਇਆ ਹੈ।
ਹੂੰ। ਹੂੰ। ਹੂੰ।
ਮੈਂ ਕਹਿੰਦਾ ਜੀ ਭਲਾ ਸਾਡਾ ਪਿੰਡ ਜਿੰਨਾ ਮਰਜ਼ੀ ਕੁਛ ਲਾਈ ਜਾਵੇ ਪੈਸਾ, ਉਹ ਤੋਂ ਮੁੱਕਦਾ ਹੀ ਨਹੀਂ ਮੰਦਰ ਤੋਂ।
ਜੀ।
ਹੁਣ ਮੰਦਰ ਦੀ ਜ਼ਮੀਨ ਵੀ ਬਣ ਗਈ, ਕਿੰਨੀਆਂ ਜਗ੍ਹਾ ਵੀ ਬਣ ਗਈਆਂ, ਪਹਿਲਾਂ ਕੁਛ ਨਹੀਂ ਬਣਦਾ ਸੀ।
ਜੀ।
ਮੇਰਾ ਸਿਰਫ ਇਹੀ ਰੌਲਾ ਸੀ। ਤੇ ਹੁਣ ਲੱਖਾ ਸਿਧਾਣਾ ਵੋਟਾਂ 'ਚ ਖੜ ਗਿਆ।
ਹੂੰ।
ਉਦੋਂ ਬਰਨਾਲੇ ਜੇ/ਲ ਸੀ, ਭਰਾ ਇਹਨੇ ਮੈਨੂੰ ਸੱਦਿਆ, ਮੈਨੂੰ ਤੇ ਰਾਮ ਸਰਪੰਚ ਨੂੰ, ਭੋਡੀ ਵਾਲੇ ਨੂੰ ਬੁਲਾਇਆ।
ਹੂੰ। ਹੂੰ।
ਮੈਨੂੰ ਕਹਿੰਦਾ ਵੀ ਇਹ ਖੜਦਾ ਸੀਗਾ ਮਾਇਆਵਤੀ ਵੱਲੋਂ।
ਹੂੰ।
ਮੈਂ ਕਿਹਾ ਲੱਖੇ ਰਹਿਣ ਦੇ ਯਾਰ, ਮੈਂ ਕਿਹਾ ਨਾ, ਮੈਂ ਵੀ ਮੈਂ ਕਿਹਾ ਖੜਿਆ ਨਹੀਂ, ਮੈਨੂੰ ਪਤਾ ਆਪਾਂ ਮਾਰੇ ਜਾਵਾਂਗੇ ਇਹਨਾਂ 'ਚ, ਇਹ ਨਾ ਪੌੜ ਹੈ, ਇਹਨਾਂ ਦੇ ਵਿੱਚ ਆ ਕੇ ਪੀਸਿਆ ਜਾਂਦਾ ਬੰਦਾ।
ਹੂੰ। ਹੂੰ।
ਪਰ ਉਹਨੇ ਮੇਰੀ ਨਹੀਂ ਸੁਣੀ।
ਹੂੰ।
ਪਰ ਉਹਨੇ ਮਨਪ੍ਰੀਤ ਨਾਲ ਗੱਲ ਕਰਕੇ ਬਾਅਦ ਚ ਉਧਰੋਂ ਖੜਾ ਹੋ ਗਿਆ।
ਹੂੰ।
ਇਹ ਜਿਹੜੇ ਸਾਡੇ ਲੋਕ ਹੈ, ਇਹ ਬੜਾ ਬੰਦੇ ਨੂੰ ਚੜਾ ਵਧਾ ਦਿੰਦੇ ਆ, ਨਾਲ ਨਾਅਰੇ ਵੀ ਲਾ ਦਿੰਦੇ ਆ, ਪਰ ਜਦੋਂ ਪੀਪੀ ਕੋਲੇ ਜਾਂਦੇ ਉਦੋਂ ਪਤਾ ਨਹੀਂ ਕੀ ਦੌਰਾ ਪੈਂਦਾ, ਉਦੋਂ ਹੋਰ ਪਾਸੇ ਮੋਹਰ ਲਾ ਦਿੰਦੇ।
ਹੂੰ। ਅੱਛਾ।
ਹੁਣ ਲੱਖੇ ਨਾਲ ਤਿੰਨ ਚਾਰ ਵਾਰੀ ਐਂ ਹੋਇਆ
ਜੀ।
ਵੀ ਜੇ ਇੰਨਾ ਚੰਗਾ ਬੰਦਾ ਇੰਨਾ ਪੰਜਾਬ ਦੀ ਖਾਤਰ ਕਰਦਾ, ਪੰਜਾਬੀ ਦੀ ਖਾਤਰ ਕਰਦਾ, ਫਿਰ ਇੱਕ ਵਾਰੀ ਜਿਤਾ ਦਿਓ ਯਾਰ,
ਹੂੰ, ਦੇਖ ਲੈਣਾ ਚਾਹੀਦਾ, ਮੌਕਾ ਦੇ ਦੇਣ ਇੱਕ।
ਦੇਣ। ਜਿਵੇਂ ਹੁਣ ਡਿੰਪੀ ਕੰਮ ਕਰਦਾ ਸੀ, ਜੇ ਜਿਤਾ ਦਿੰਦੇ ਕਿੱਡੀ ਗੱਲ ਸੀ ਯਾਰ।
ਹੂੰ।
ਜਿਹੜਾ ਬੰਦਾ ਪੰਜਾਬ ਲਈ ਕੰਮ ਕਰਦਾ ਉਹਨੂੰ ਜਿਤਾਓ, ਉਹ ਹੋਰ ਵੀ ਜ਼ਿਆਦਾ ਕਰੂਗਾ।
ਹੂੰ। ਜ਼ਿਆਦਾ ਕਰੂਗਾ।
ਪਰ ਸਾਡੇ ਲੋਕ ਨਹੀਂ, ਇੱਥੇ ਤਾਂ ਮਰ ਕੇ ਦੱਸਣਾ ਪੈਂਦਾ ਮੈਂ ਚੰਗਾ ਸੀ, ਉਦੋਂ ਫਿਰ ਦੱਸਣ ਦਾ ਕੀ ਫਾਇਦਾ।
ਜੀ।
ਜਿਵੇਂ ਸਿੱਧੂ ਮੂਸੇ ਵਾਲਾ ਹੁਣ ਚੰਗਾ ਹੈ, ਜਦੋਂ ਜਿਉਂਦਾ ਸੀ ਉਦੋਂ ਫੁਕਰਾ ਸੀ, ਮਾੜਾ ਸੀ, ਉਦੋਂ ਵੋਟਾਂ 'ਚ ਖੜਾ ਸੀਗਾ, ਉਦੋਂ ਲੋਕਾਂ ਨੇ ਵੋਟ ਨਹੀਂ ਪਾਈ, ਹੁਣ ਕਹਿਣਗੇ ਸਾਡੇ ਏਰੀਏ ਦਾ ਸੀ।
ਹੂੰ। ਹੂੰ। ਹੂੰ।
ਯਾਰ ਉਦੋਂ ਕਿਉਂ ਨਹੀਂ ਪਾਈ ਬਾਈ, ਉਦੋਂ ਜਿਤਾ ਲੈਂਦੇ ਵਿਚਾਰੇ ਨੂੰ।
ਹੂੰ। ਹੂੰ।
ਹੋ ਸਕਦਾ ਜੋ ਮਾਪਿਆਂ ਦਾ ਪੁੱਤ ਉਹਨਾਂ ਦੇ ਕੋਲੇ ਹੁੰਦਾ।
ਜੀ ਜੀ ਜੀ।
ਵੀ ਐਡਾ ਘਾਟਾ ਪਿਆ ਪੰਜਾਬ ਨੂੰ, ਐਡਾ ਕੁ ਜਵਾਨੀ ਨੂੰ ਸਾਡੀ ਨੂੰ ਖੇਤ ਜਾਣ ਲਾਤਾ, ਮਾਂ ਪਿਓ ਦੀ ਸੇਵਾ ਕਰਨ ਲਾਤਾ ਇੱਕ ਬੰਦੇ ਨੇ, ਬਹੁਤ ਵੱਡੀ ਗੱਲ ਸੀ।
ਹੂੰ। ਬਹੁਤ ਵੱਡੀ।
ਖੇਤ ਦਾ ਖੇਤ ਤਾਂ ਜਾਣੋਂ ਡਰਦੇ ਸੀ ਸਾਡੇ ਜਵਾਕ, ਸ਼ਰਮ ਮੰਨਦੇ ਸੀ, ਕਿਤੇ ਟਰੈਕਟਰ ਸ਼ੌਂਕ ਨਾਲ ਚਲਾਉਣ ਲਾਤੇ ਸੀ ਉਹਨੇ।
ਜੀ। ਜੀ। ਹੂੰ।
ਇਹ ਵੀ ਬਹੁਤ ਵੱਡੀ ਗੱਲ ਆ, ਕਲਾਕਾਰ ਪਿੰਡਾਂ 'ਚ ਰਹਿਣ ਲਾਤੇ ਸੀ ਉਹਨੇ, ਖੁਦ ਪਿੰਡ 'ਚ ਰਿਹਾ।
ਹੂੰ। ਹੂੰ।
ਵੀ ਮੈਂ ਇਹ ਕਹਿੰਦਾ ਵੀ ਸਾਡੀ ਪਬਲਿਕ ਪਤਾ ਨਹੀਂ ਕਿਉਂ ਵੀ ਮਰੇ ਤੋਂ ਬਾਅਦ ਚੰਗਾ ਕਿਉਂ ਕਹਿੰਦੀ ਹੈ, ਜਿਉਂਦੇ ਨੂੰ ਕਿਉਂ ਨਹੀਂ ਕਹਿੰਦੇ।
ਹੂੰ।
ਇਹੀ ਦੁੱਖ ਦੀ ਗੱਲ ਆਪਣੀ।
ਜੀ।
ਸੈਂਟਰ 'ਚ ਸਰਕਾਰ ਹੋਰ ਹੋਊਗੀ, ਪੰਜਾਬ 'ਚ ਹੋਰ ਹੋਊਗੀ, ਕਦੇ ਵੀ ਆਪਣੀ ਮੇਲ ਨਹੀਂ ਖਾਂਦੀ ਸੈਂਟਰ ਨਾਲ ਪੰਜਾਬ, ਕਦੇ ਵੀ ਨਹੀਂ ਖਾਧਾ ਹੋਊਗਾ।
ਹੂੰ। ਹੂੰ।
ਫਿਰ ਪੈਸਾ ਕਿਵੇਂ ਆਊਗਾ?
ਹੂੰ।
ਵੀ ਜਦੋਂ ਆਪਾਂ ਨੂੰ ਪਤਾ ਸੈਂਟਰ 'ਚ ਹੋਰ ਆ, ਆਪਣੇ ਹੋਰ ਆ, ਆਪਾਂ ਬੰਦੇ ਤਾਂ ਆਪਦੇ ਜਿਤਾ ਲਓ, ਜਿਹੜੇ ਇਕੱਲੇ ਕਹਿ ਰਹੇ ਉਹ ਤਾਂ ਜਿਤਾ ਲਓ।
ਹੂੰ। ਹੂੰ।
ਹੁਣ ਭਾਈ ਅੰਮ੍ਰਿਤਪਾਲ ਨੂੰ ਜਿਤਾਇਆ, ਚਲੋ ਵਧੀਆ ਗੱਲ ਆ, ਵਧਾਈਆਂ ਉਹਨਾਂ ਨੂੰ, ਬਹੁਤ ਵਧੀਆ ਗੱਲ ਆ।
ਜੀ।
ਸਾਡੇ ਸਤਵੰਤ ਸਿੰਘ ਦਾ ਬੇਟਾ ਜਿੱਤਿਆ, ਉਹ ਵੀ ਬਹੁਤ ਸਾਡੇ ਨਗਰ ਨੂੰ, ਸਾਡੇ ਏਰੀਏ ਨੂੰ ਮਾਣ ਮਹਿਸੂਸ ਹੋਇਆ ਹੈ ਨਾ। ਨਹੀਂ ਬੇਇੱਜ਼ਤੀ ਬਹੁਤ ਹੋਣੀ ਸੀ, ਕਿਉਂਕਿ ਉਸ ਪਰਿਵਾਰ ਨੇ ਡਿੱਗੀ ਪੱਗ ਆ ਜਿਹੜੀ ਆਪਣੀ ਸਿਰ 'ਤੇ ਰੱਖੀ ਸੀਗੀ।
ਬਹੁਤ ਹੋਣੀ ਸੀ। ਜੀ।
ਇਸ ਕਰਕੇ ਮੈਂ ਕਹਿੰਦਾ ਵੀ ਹੁਣ ਲੱਖਾ ਹੀ ਬਚਿਆ ਇਕੱਲਾ, ਵੀ ਇਹਨੂੰ ਤਾਂ ਜਿਤਾ ਲਓ ਯਾਰ ਬਸ, ਹੋਰ ਤਾਂ ਆਪਾਂ ਕੁਛ ਨਹੀਂ ਚਾਹੁੰਦੇ ਕਿਸੇ ਤੋਂ ਯਾਰ।
ਹੂੰ। ਜੀ। ਜੀ, ਜੇ ਹੁਣ ਗੱਲ ਕਰਕੇ ਵੱਡੇ ਬਾਦਲ ਦੀ ਗੱਲ ਕਰੀਏ ਆਪਾਂ, ਲੋਕ ਕਹਿੰਦੇ ਸੀ ਬਾਦਲ ਕੇ ਖਾ ਗਏ ਜੀ, ਬਾਦਲ ਕਨੇ ਐਂ ਕਰਤਾ ਜੀ, ਤੇ ਜਿੱਥੇ ਵੀ ਅਸੀਂ ਵੀ ਇੰਟਰਵਿਊ ਕਰਨ ਜਾਂਦੇ ਹਾਂ, ਤੁਸੀਂ ਵੀ ਸੁਣਦੇ ਹੋਵੋਗੇ ਸੋਸ਼ਲ ਮੀਡੀਆ ਤੇ, ਹੁਣ ਕਹਿੰਦੇ ਬਾਦਲ ਵਰਗਾ ਤਾਂ ਮੁੱਖ ਮੰਤਰੀ ਨਹੀਂ ਪੰਜਾਬ ਨੂੰ ਮਿਲਣਾ।
ਹਾਂਜੀ ਹਾਂਜੀ। ਮੁੱਖ ਮੰਤਰੀ ਹੈ ਨਹੀਂ ਸੀ ਬਾਦਲ, ਇੱਕ ਐਸੀ ਸ਼ੈ ਸੀ, ਉਹਦੀ ਕੋਈ ਖਬਰਾਂ ਨੰਗੇ ਪੈਰਾਂ ਦੀ ਭਗਤੀ ਸੀ। ਪਹਿਲੀ ਗੱਲ ਤਾਂ ਜੀ ਬਾਣੀ ਕਹਿੰਦੀ ਆ ਤਪੋਂ ਰਾਜ ਰਾਜੋ ਨਰਕ। ਖਬਰ ਉਹਦਾ ਕਿਹੜਾ ਤਾਪ ਕੀਤਾ ਸੀ ਜਿਹੜਾ ਰਾਜ ਮਿਲਿਆ।
ਹੂੰ।
ਬਾਦਲ ਦਾ ਰਾਜ ਅਲੱਗ ਹੀ ਸੀ,
ਜੀ।
ਉਹਦੇ ਮੂੰਹ ਚੋਂ ਆਪਾਂ ਕਿਸੇ ਦੀ ਨਿੰਦਿਆ ਨਹੀਂ ਸੁਣੀ ਤੁਸੀਂ ਕਿਸੇ ਨੇ।
ਇੱਕ ਵਾਰੀ ਤੁਹਾਡੇ ਯਾਦ ਹੋਊਗਾ, ਭਗਵੰਤ ਮਾਨ ਜੀ ਖੜੇ ਸੀ, ਉਧਰੋਂ ਉਹ ਖੜੇ ਸੀ, ਉਹ ਆਪਦੇ ਏਰੀਏ 'ਚ ਜਿੱਤ ਗਏ, ਉਧਰੋਂ ਭਗਵੰਤ ਮਾਨ ਜੀ ਜਿੱਤ ਗਏ, ਸਰਕਾਰ ਬਣੀ ਨਹੀਂ, ਕਾਂਗਰਸ ਦੀ ਬਣ ਗਈ ਸੀ। ਪੱਤਰਕਾਰਾਂ ਨੇ ਜਾ ਕੇ ਬਾਦਲ ਨੂੰ ਪੁੱਛਿਆ, ਕਹਿੰਦੇ ਭਗਵੰਤ ਮਾਨ ਕਹਿੰਦਾ ਮੈਂ ਸਰਕਾਰ ਬਣਾਊਂਗਾ, ਉਹ ਕਹਿੰਦਾ ਅਸੀਂ ਵੀ ਕਹਿੰਦੇ ਸੀ, ਸਾਡੀ ਬਣ ਗਈ? ਉਹ ਕਹਿੰਦੇ ਨਹੀਂ। ਤੇ ਕਹਿੰਦਾ ਸਾਰੇ ਜਿੱਤਣ ਨੂੰ ਹੀ ਖੜਦੇ ਆ ਭਾਈ, ਐਂ ਕਿਹੜਾ ਕਹਿੰਦਾ ਹੁੰਦਾ ਮੇਰੀ ਨਹੀਂ ਬਣਨੀ। ਭਗਵੰਤ ਮਾਨ ਵੀ ਕਹਿੰਦਾ ਸੀ, ਅਸੀਂ ਵੀ ਕਹਿੰਦੇ ਸੀ, ਸਾਡੀ ਵੀ ਨਹੀਂ ਬਣੀ, ਭਗਵੰਤ ਮਾਨ ਦੀ ਵੀ ਨਹੀਂ ਬਣੀ। ਮੇਰੀ ਗੱਲ ਮੇਰੇ ਨਾਲ ਕਰੋ, ਭਗਵੰਤ ਮਾਨ ਦੀ ਭਗਵੰਤ ਮਾਨ ਨਾਲ ਕਰੋ। ਨਿੰਦਿਆ ਚੁਗਲੀ ਹੈ ਨਹੀਂ ਸੀ ਉਹ ਬੰਦੇ ਕੋਲੇ, ਇਹ ਗੱਲ ਬਿਲਕੁਲ ਜਾਇਜ਼ ਹੈ। ਪਰ ਹੁਣ ਲੋਕਾਂ ਨੂੰ ਯਾਦ ਆਉਂਦਾ, ਕਿਉਂਕਿ ਕੁਰਸੀ ਇਹੋ ਜਿਹੀ ਜਿਹੜਾ ਬਹਿ ਗਿਆ ਉਹਨੇ ਗੇੜਾ ਪਾ ਹੀ ਦੇਣਾ ਯਾਰ,
ਹੂੰ। ਤੁਹਾਡੀ ਗੱਲ ਫੇਰ ਮੁੜ ਕੇ ਉਹੀ ਆਉਂਦੀ ਹੈ ਵੀ ਮਰੇ ਤੋਂ ਬਾਅਦ ਫੇਰ ਚੰਗਾ ਕਹਿਣਾ, ਜਿਉਂਦੇ ਨੂੰ ਨਹੀਂ ਕਹਿਣਾ।
ਫੇਰ ਚੰਗਾ ਕਹਿਣਾ ਨਾ। ਜਿਹਦੇ ਬਾਦਲ ਦੀ ਡੈੱਡ ਬੋਡੀ ਲਈ ਆਉਂਦੇ ਸੀ, ਲੋਕ ਸੜਕਾਂ ਤੇ ਖੜੇ ਸੀ, ਗੱਡੀ ਨੂੰ ਮੱਥਾ ਟੇਕਦੇ ਸੀ।
ਹੂੰ।
ਕੋਈ ਵੀ ਹੈ, ਸਾਡੇ ਪਿੰਡ ਇੱਥੇ ਡੇਰਾ ਕੌਲਦਾਸ ਦਾ, ਜਦੋਂ ਕਹਿੰਦੇ ਬਾਬਾ ਕੌਲਦਾਸ ਜੀ ਹੁੰਦੇ ਸੀਗੇ ਉਦੋਂ ਲੋਕਾਂ ਨੇ ਨਹੀਂ ਚੰਗਾ ਚ ਮੰਨਿਆ।
ਹੂੰ। ਹੂੰ ਜੀ।
ਹੁਣ ਲੋਕ ਨੱਕ ਰਗੜਦੇ ਆ,
ਹੂੰ ਜੀ।
ਹੁਣ ਰੱਬ ਦਿਸਦਾ।
ਹੂੰ।
ਯਾਰ ਕਿਤੇ ਵੀ ਕੋਈ ਵੀ ਮਿਸਾਲ ਹੈ ਇਹ, ਜਿੱਥੇ ਵੀ ਕੋਈ ਕਿਸੇ ਨੂੰ ਮੰਨਦਾ, ਮਰੇ ਤੋਂ ਬਾਅਦ ਮੰਨਦਾ, ਪਤਾ ਨਹੀਂ ਕਿਉਂ।
ਪਹਿਲਾਂ ਚੰਗਾ ਨਹੀਂ ਕਹਿਣਾ, ਚੱਲ ਤੇ ਬਾਪੂ ਨੂੰ ਵੀ ਨਹੀਂ ਕਹਿੰਦੇ ਹੁਣ ਚੰਗਾ।
ਨਾ ਨਹੀਂ ਕਹਿੰਦੇ।
ਇਹ ਵੱਢਣ ਵਾਲਾ ਦੋ ਜੇ ਦੋ ਮੁੰਡੇ ਆ, ਇੱਕ ਤਾਂ ਕਹੂ ਬਾਪੂ ਸਾਡੇ ਗੁਣਾਂ ਦੀ ਪੁਤਲੀ ਆ, ਤੇ ਦੂਜਾ ਕਹੂ ਨਹੀਂ ਨਹੀਂ ਤੈਨੂੰ ਐਵੇਂ ਲੱਗਦਾ, ਵੱਢਣ ਵਾਲਾ ਹੈ ਪੂਰਾ।
ਹਾਂ ਹਾਂ, ਇੱਕ ਉਹ ਬਾਪੂ ਜਿਹਦੇ ਵੱਲ ਹੁੰਦਾ ਉਹਨੂੰ ਚੰਗਾ ਲੱਗਦਾ, ਜਿਹਨੂੰ ਮਾੜਾ ਮੋਟਾ ਹੱਥ ਝਾੜ ਦਿੰਦਾ ਉਹਦਾ ਬਾਪੂ ਹੈ, ਦੂਜੇ ਦਾ ਦੁਸ਼ਮਣ ਹੈ।
ਹੂੰ। ਹੂੰ। ਹੂੰ।
ਇਹ ਤਾਂ ਆਮ ਹੀ ਚੱਲਦਾ ਹੈ।
ਆਮ ਹੀ ਚੱਲਦਾ।
ਤੇ ਮਰੇ ਤੋਂ ਬਾਅਦ ਚ ਡੌਲੇ ਤੇ ਫੋਟੋ ਬਣਾ ਲੈਂਦੇ ਆ, ਮੇਰਾ ਬਾਪੂ ਦੀ ਇਹ।
ਹੂੰ, ਬੇਬੇ ਬਾਪੂ ਬਾਪੂ ਅੱਜ ਟ੍ਰੈਂਡ ਬੜਾ ਚੱਲਿਆ ਹੈ ਸੱਚ, ਤੂੰ ਯਾਦ ਕਰਾਤਾ ਮੇਰੇ ਟੈਟੂ ਦਾ, ਬੇਬੇ ਬਾਪੂ ਦਾ ਨਾਮ ਬੜਾ ਲਿਖਦੇ ਆ।
ਹਾਂ ਹਾਂ, ਇਹ ਪਤਾ ਨਹੀਂ ਕਿਉਂ, ਉਹਦੇ ਨਾਲ ਕੀ ਹੋ ਜਾਊਗਾ ਜੀ?
ਹੂੰ।
ਕੁਛ ਨਹੀਂ ਹੋਣਾ।
ਤੁਸੀਂ ਜਿਵੇਂ ਡਰਾਈਵਰ ਆ, ਤੁਹਾਡੇ ਵੀ ਬਣੇ ਜ਼ਿਆਦਾ ਡਰਾਈਵਰ ਦੇ ਬੜੇ ਆ, ਮੋਰਨੀਆਂ ਜਾਂ ਮੱਲਾਂ ਦੇ ਡਰਾਈਵਰਾਂ ਦੇ ਨਿਸ਼ਾਨੀ ਹੁੰਦੀ ਆ।
ਸਾਨੂੰ ਪਤਾ ਸੀਗਾ ਜੀ ਮੁੜ ਕੇ ਇੱਕ ਨਾ ਇੱਕ ਦਿਨ ਇਹ ਪੱਟ ਸੁੱਕ ਜਾਣੇ, ਬਾਹਾਂ ਸੁੱਕ ਜਾਣਗੀਆਂ, ਮੋਰਨੀਆਂ ਤੋਂ ਬੱਤਕਾਂ ਬਣ ਜਾਣਗੀਆਂ, ਫਾਇਦਾ ਕੀ, ਭੈੜੀਆਂ ਲੱਗਣਗੀਆਂ ਹਨਾ।
ਅੱਛਾ ਜੀ।
ਅੱਜ ਤਾਂ ਆਪਾਂ ਬਣਾ ਲੈਂਦੇ, ਸ਼ੇਰ ਬਣਾ ਲੈਂਦੇ, ਫਿਰ ਉਹ ਬਿੱਲੀ ਬਣ ਜਾਣਾ ਸੀ।
ਹੂੰ। ਜੀ।
ਹੁਣ ਸੁੱਕ ਗਏ ਸਰੀਰ, ਹੁਣ ਫਿਰ ਬਿੱਲੀਆਂ ਦਿਸਣੀਆਂ ਸੀ, ਉਹਦਾ ਕੋਈ ਫਾਇਦਾ ਨਹੀਂ।
ਜੀ। ਜੀ।
ਜਿਉਂਦੇ ਬੰਦੇ ਦੀ ਸੇਵਾ ਕਰੋ। ਹੁਣ ਮੈਂ ਲੰਗਰ ਲਾਉਣ ਚੱਲਿਆ ਬਿਰਧ ਆਸ਼ਰਮ, ਉੱਥੇ ਬੇਬੇ ਬਾਪੂ ਵੇਖ ਕੇ, ਮੇਰੇ ਕੋਲੇ ਕੀ ਹੈ, ਮੇਰੇ ਕੋਲੇ ਆਹ ਇਕੱਲਾ ਘਰ ਹੈ, ਇਹ ਵੀ ਗਹਿਣੇ ਪਿਆ, ਇੱਕੋ ਘਰ ਹੈ, ਇਹੀ ਪ੍ਰਾਪਰਟੀ, ਇਹ ਵੀ ਗਹਿਣੇ ਪਈ ਆ, ਬੇਟਾ ਹੈ।
ਜੀ। ਹਾਂ। ਜੀ।
ਮੈਂ ਕਦੇ ਨਾ ਕਦੇ ਸੋਚਦਾ ਹੁੰਦਾ, ਕਦੇ ਮੇਰਾ ਪਰਿਵਾਰ ਵੀ ਕਹਿੰਦਾ ਵੀ ਇਹਦੇ ਲਈ ਕੁਛ ਛੱਡ ਕੇ ਜਾਵੇਂਗਾ ਤੂੰ, ਕਿ ਲੋਕਾਂ ਨੂੰ ਹੀ ਵੰਡੇਗਾ?
ਹੂੰ। ਜੀ।
ਮੈਂ ਕਿਹਾ ਲੋਕ ਵੀ ਮੇਰੇ ਐ, ਲੋਕ ਮੈਨੂੰ ਦੇਣਗੇ।
ਹੂੰ। ਜੀ।
ਇਹ ਕੀ ਪਤਾ ਮੈਨੂੰ ਲੋਕਾਂ ਨੇ ਕਦੋਂ ਕਹਿ ਦੇਣਾ ਵੀ ਚੱਲ ਬਾਬਾ ਤੇਰਾ ਕਰਜ਼ਾ ਲਾਹ ਦਿੰਦੇ ਆ, ਇਹ ਵੀ ਨਹੀਂ ਪਤਾ।
ਲਾ ਦਿੰਦੇ।
ਠੀਕ ਹੈ, ਜਿਵੇਂ ਅੱਜ ਸਾਡੀ ਭੈਣ ਹੈ ਇੱਕ, ਸ਼ਿੰਦਰ ਭੈਣ ਹੈ ਬਰਨਾਲੇ ਤੋਂ, ਵੈਨਕੂਵਰ ਦੇ ਵਿੱਚ ਰਹਿੰਦੀ ਹੈ।
ਜੀ। ਜੀ।
ਉਹਦਾ ਸੁਬਾਹ ਫੋਨ ਆਇਆ, ਕਹਿੰਦੀ ਵੀਰੇ ਕੱਲ੍ਹ ਨੂੰ ਕਹਿੰਦੀ ਤੈਨੂੰ ਚਾਲੀ ਹਜ਼ਾਰ ਰੁਪਈਆ ਪਾਉਣਾ, ਗੱਡੀ ਲੈ।
ਜੀ। ਪਿਆਰ ਦੀ ਗੱਲ ਹੈ, ਲੋਕ ਪਿਆਰ ਕਰਦੇ ਆ, ਉਹਨਾਂ ਨੂੰ ਪਤਾ ਵੀ ਸੇਵਾ ਕਰਦਾ ਹੈ।
ਪਿਆਰ ਕਰਦੇ ਆ ਬਿਲਕੁਲ।
ਜੀ।
ਹੁਣ ਉੱਥੇ ਬਜ਼ੁਰਗਾਂ ਨੂੰ ਵੇਖ ਕੇ ਅੱਖਾਂ 'ਚ ਪਾਣੀ ਆ ਜਾਂਦਾ।
ਹੂੰ।
ਯਾਰ ਕਾਂ ਕਿਉਂ ਯਾਰ, ਇਹਨਾਂ ਨੂੰ ਸਾਂਭ ਲਓ ਯਾਰ।
ਬਾਪੂ ਇੱਕ ਬਾਬਾ ਐਂ ਦੱਸੋ, ਜਿਵੇਂ ਕਹਿੰਦੇ ਹੁੰਦੇ ਆ ਮਾਂ ਮਾਂ ਪਿਓ ਹੁੰਦਾ, ਬੱਚਿਆਂ ਨੂੰ ਜਾਣੀ ਕਿ ਦਸ ਬੱਚੇ ਹੁੰਦੇ, ਉਹਦੇ ਦਸਾਂ ਨੂੰ ਜਾਣੀ ਕਿ ਉਹ ਪਾਲ ਲੈਂਦਾ, ਤੇ ਦਸਾਂ ਬੱਚਿਆਂ ਤੋਂ ਇੱਕ ਜਿਹੜੇ ਦੋ ਮਾਂ ਪਿਓ ਆ ਉਹ ਨਹੀਂ
ਉਹ ਨਹੀਂ ਸਾਂਭਦੇ। ਉਹ ਕੋ ਤੇਰੇ ਵੱਲ ਜਾਵੇ, ਉਹ ਕੋ ਤੇਰੇ ਵੱਲ। ਇਹ ਬੱਚਿਆਂ ਦਾ ਕਸੂਰ ਨਹੀਂ ਹੁੰਦਾ
ਹੂੰ
ਇਹ ਜੀ। ਤੁਸੀਂ ਐਂ ਵੇਖੋ, ਜਦੋਂ ਆਪਾਂ ਜੰਮਦੇ ਆਂ, ਇੱਕੇ ਘਰੇ ਇਕੱਠੇ ਖੇਡਦੇ ਆਂ, ਆਪਾਂ ਲੜਦੇ ਨਹੀਂ?
ਹੂੰ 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 ਹੂੰ
ਆਪਾਂ ਇੱਕ ਦੂਜੇ ਨੂੰ ਕੁੱਟਦੇ ਨਹੀਂ?
ਹੂੰ।
ਵੱਡਾ ਛੋਟੇ ਨੂੰ ਆਮ ਹੀ ਕੁੱਟਦਾ, ਪੈਂਦੀ ਆ ਕੁੱਟ, ਭਰਾ ਭਰਾ ਨੂੰ ਕੁੱਟਦਾ।
ਹੂੰ।
ਰੋ ਰਾ ਕੇ ਫੇਰ ਉਹੋ ਜਿਹੇ ਹੋ ਜਾਂਦੇ, ਸ਼ਾਮ ਨੂੰ ਇਕੱਠੇ, ਸਵੇਰ ਨੂੰ ਇਕੱਠੇ, ਰੋਟੀ ਇਕੱਠਿਆਂ ਨੇ ਖਾਣੀ।
ਹੂੰ ਹੂੰ
ਇਹ ਜਦੋਂ ਤੁਹਾਡੇ ਵਿਆਹੇ ਗਏ ਨਾ ਆਪਾਂ, ਉਦੋਂ ਮੰਨ ਲਓ ਵੰਡੀਆਂ ਪੈ ਜਾਂਦੀਆਂ, ਉਦੋਂ ਮਾਂ ਪਿਓ ਚੰਗਾ ਨਹੀਂ ਰਹਿੰਦਾ।
ਹੂੰ ਹੂੰ
ਉਦੋਂ ਜਿਹੜੀਆਂ ਉਹ ਆਉਂਦੀਆਂ ਉਹ ਭੁੱਲ ਜਾਂਦੀਆਂ ਕਿ ਅਸੀਂ ਵੀ ਮਾਂ ਪਿਓ ਬਣਨਾ।
ਹੂੰ।
ਜੇ ਅੱਜ ਅਸੀਂ ਆਪਦੇ ਸੱਸ ਸਹੁਰੇ ਨਾਲ ਐ ਕਰਾਂਗੇ, ਕੱਲ ਨੂੰ ਸਾਡੇ ਨਾਲ ਵੀ ਆਏ।
ਹੂੰ।
ਉਹ ਕਹਾਵਤ ਸੁਣਾਉਂਦੇ ਹੁੰਦੇ ਨਾ ਵੀ ਉਹ ਬੰਦਾ ਆਪਦੇ ਪਿਓ ਨੂੰ ਨਹਿਰ 'ਚ ਸਿੱਟਣ ਚੱਲਿਆ ਸੀ।
ਹੂੰ।
ਉਹ ਜਦੋਂ ਸਿੱਟਣ ਲੱਗਿਆ, ਉਹ ਕਹਿੰਦਾ ਪੁੱਤ ਇੱਥੇ ਨਾ ਸਿੱਟੀ ਯਾਰ, ਕਹਿੰਦਾ ਥੋੜਾ ਜਿਹਾ ਗਾਂਹ ਕਰ ਦੇ।
ਹੂੰ।
ਉਹ ਕਹਿੰਦਾ ਕਿਉਂ ਬਾਪੂ?
ਹੂੰ।
ਕਹਿੰਦਾ ਇੱਥੇ ਮੈਂ ਆਪਦਾ ਪਿਓ ਸਿੱਟਿਆ ਸੀ ਯਾਰ।
ਹੂੰ।
ਤੇ ਲੈ ਕੇ ਘਰੇ ਮੁੜਿਆ ਆਇਆ ਸੀ। ਉਹਨੇ ਕਿਹਾ ਕੱਲ ਨੂੰ ਮੇਰਾ ਸਿੱਟੂ, ਇਹਦਾ ਰੀਤ ਹੀ ਚੱਲ ਪਈ।
ਹੂੰ।
ਜੇ ਮਾਂ ਪਿਓ ਦੀ ਸੇਵਾ ਕਰ ਲਓਗੇ, ਤੁਹਾਡੀ ਸੇਵਾ ਹੋ ਜਾਊਗੀ।
ਹੂੰ।
ਜੇ ਤੁਸੀਂ ਉਹਨਾਂ ਨੂੰ ਬਿਰਧ ਆਸ਼ਰਮ ਛੱਡਿਆ, ਤੁਹਾਨੂੰ ਵੀ ਛੱਡਣਗੇ।
ਹੂੰ।
ਇਹ ਤਾਂ ਇੱਧਰ ਕਰ ਲਾ, ਇੱਧਰ ਭਰ ਲਾ, ਪ੍ਰਮਾਤਮਾ ਨੇ ਹਿਸਾਬ ਤਾਂ ਲੈਣਾ ਬਈ।
ਹੂੰ ਜੀ।
ਦੁਨੀਆ ਮਰਨਾ ਭੁੱਲ ਗਈ, ਸਿਰਫ ਐਸ ਪ੍ਰਸਤੀ। ਇਹ ਨਹੀਂ ਵੇਂਦੇ ਵੀ ਸਮਾਂ ਬਹੁਤ ਘੱਟ ਰਹਿ ਗਿਆ ਸਾਡੇ ਕੋਲੇ।
ਹੂੰ।
ਜ਼ਿੰਦਗੀਆਂ ਘਟਦੀਆਂ ਜਾਂਦੀਆਂ, ਉਮਰਾਂ ਘਟਦੀਆਂ ਜਾਂਦੀਆਂ, ਬੱਚਿਆਂ ਦੇ ਡਿਪਰੈਸ਼ਨ ਵੱਧਦੇ ਜਾਂਦੇ ਆ, ਪੜ੍ਹਾਈਆਂ ਦੇ ਪੜ੍ਹਾਈਆਂ 'ਚ ਹੈ ਕੁਝ ਵੀ ਨਹੀਂ।
ਹੂੰ।
ਪੜ੍ਹ ਕੇ ਕਿਸੇ ਨੇ ਕੁਝ ਨਹੀਂ ਲੱਗਣਾ, ਜਾਣਾ ਕੈਨੇਡਾ ਹੈ।
ਹੂੰ। ਹੂੰ।
ਹੁਣ ਉਹ ਕਹਿੰਦੇ ਡਿਪਲੋਮਾ ਕਰਕੇ ਆਓ।
ਹੂੰ।
ਹੁਣ ਕਾਲਜਾਂ ਥਾਣੀ ਉੱਥੇ ਚਲੇ ਜਾਣਗੇ।
ਹੂੰ।
ਪੜ੍ਹ ਕੇ ਮਾਰਨੇ ਪੋਚੇ ਹੀ ਹੈ।
ਹੂੰ।
ਮੈਂ ਉਹੀ ਗੱਲ ਕਰਦਾ, ਮੈਂ ਕਹਿੰਦਾ ਵੀ ਇੱਥੇ ਕੰਮ ਕਰ ਲੋ।
ਹੂੰ।
ਹੁਣ ਤੁਸੀਂ ਯਕੀਨ ਮੰਨਿਓ, ਮੈਂ ਰਾਤ ਇੱਕ ਵਜੇ ਸੁੱਤਾ ਤੇ ਤੜਕੇ ਛੇ ਵਜੇ ਉੱਠ ਖੜਿਆ, ਬੁਖਾਰ ਚੜਿਆ ਸੀਗਾ, ਦਵਾਈ ਲੈ ਕੇ ਹੁਣ ਰੈਡੀ ਹੋ ਗਿਆ।
ਹੂੰ।
ਹੁਣ ਲੰਗਰ ਲਾਉਣ ਚੱਲਿਆ, ਕੱਲ ਨੂੰ ਫੇਰ ਆਪਦੇ ਕੰਮ ਤੇ ਆ ਕੇ ਸਾਗ ਲਿਆ ਕੇ ਦੇਣਾ, ਧਰਨਾ, ਫੇਰ ਜਾਣਾ।
ਹੂੰ।
ਯਾਰ ਜੇ ਆਪਾਂ ਕੈਨੇਡਾ ਜਿੰਨਾ ਕੰਮ ਇੱਥੇ ਕਰਾਂਗੇ, ਕੈਨੇਡਾ ਜਿੰਨੇ ਪੈਸੇ ਬਣਨਗੇ ਤੁਹਾਨੂੰ।
ਹੂੰ।
ਮੇਰੇ ਤਾਂ ਹੁਣ ਫੋਲੋਵਰ ਵੀ ਆਉਂਦੇ ਆ ਜੀ, ਮੈਂ ਤਾਂ ਲੰਗਰ ਵੀ ਲਾਉਣਾ ਹੈ। ਮੇਰੇ ਕੋਲ ਤਾਂ ਫ੍ਰੀ ਵਾਲੇ ਵੀ ਆਉਂਦੇ ਆ, ਮੈਂ ਤਾਂ ਆਵਾਜ਼ ਵੀ ਨਹੀਂ ਮਾਰਨੀ ਕਿਸੇ ਨੂੰ, ਦੇ ਤੇ ਕਿ ਨਹੀਂ ਦੇ ਤੇ।
ਹੂੰ।
ਕੋਈ ਸੌ ਵੱਧ ਵੀ ਦੇ ਜਾਂਦਾ, ਕੋਈ ਨਹੀਂ ਵੀ ਦਿੰਦਾ।
ਹੂੰ।
ਚਲੋ ਚੱਲੀ ਜਾਂਦਾ ਹਨਾ। ਮੈਨੂੰ ਤਾਂ ਆਪਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਵੀ ਯਾਰ ਕੋਈ ਆਪਣਾ ਫੋਲੋਵਰ ਨਾ ਗੁੱਸੇ ਹੋ ਜੇ, ਯਾਰ ਕੀ ਫਾਇਦਾ ਹਨਾ।
ਹੂੰ ਹੂੰ। ਜੀ।
ਤੇ ਪਰ ਜਿਹਨੇ ਬੰਦੇ ਨੇ ਕੰਮ ਕਰਨਾ ਨਾ ਤਰੀਕੇ ਨਾਲ, ਉਹ ਕੰਮ ਕਰੋ, ਰੋਡ ਤੇ ਖੜੋ। ਮੈਂ ਕਹਿੰਦਾ ਬਰਗਰ ਲਾਓ, ਛੱਲੀਆਂ ਵੇਚੋ, ਮੱਕੀ ਵੇਚੋ, ਸਾਗ ਵੇਚੋ, ਕੁਛ ਵੇਚੋ ਯਾਰ।
ਹੂੰ।
ਕੰਮ ਕਰੋ, ਮਿਹਨਤ ਕਰੋ। ਉੱਥੇ ਵੀ ਤਾਂ ਪੋਚੇ ਲਾਉਣੇ ਆ ਜਾ ਕੇ ਕਿਸੇ ਦੇ, ਇੱਥੇ ਆਪਦੇ ਘਰੇ ਆ ਤੁਸੀਂ।
ਹੂੰ। ਜੀ ਬਾਪੂ, ਗੱਲ ਕਰੀਏ ਪੰਜਾਬ ਨੂੰ ਇੱਕ ਸੋਨੇ ਦੀ ਚਿੜੀ ਕਹਿੰਦੇ ਸੀ। ਪੰਜ ਕੰਮ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਕੰਮ ਬਹੁਤ ਜ਼ਿਆਦਾ ਹੈ। ਜੇ ਕੰਮ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਫਿਰ ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਨੂੰ ਕਿਉਂ ਭੱਜ ਰਹੇ? ਨਾਲੇ ਜਿਹੜਾ ਪੈਸਾ ਆਪਣਾ ਉਧਰ ਜਾਂਦਾ।
ਜੇ ਉਹੀ ਪੈਸਾ ਇੱਥੇ ਲਾ ਕੇ ਕਾਰੋਬਾਰ ਚਲਾ ਲੈਣ।
ਉਹੀ ਗੱਲ ਹੈ ਜੀ, ਉੱਥੇ ਤੀਹ ਲੱਖ ਰੁਪਈਆ ਲਾ ਕੇ ਲੈ ਕੇ ਜਾਂਦੇ ਨਾ, ਤੀਹ ਲੱਖ ਰੁਪਈਆ ਲਾਉਂਦੇ ਨਾ ਆਪਣੇ ਬੰਦੇ, ਤੀਹ ਲੱਖ ਚਾਲੀ ਲੱਖ ਲਾ ਕੇ ਜਾਂਦਾ ਬੰਦਾ, ਤੇ ਇੱਥੇ ਦੋ ਤਿੰਨ ਲੱਖ ਲਾ ਕੇ ਕੰਮ ਚਲਾ ਲਵੇ। ਇਹ ਕਹਿੰਦੇ ਇੱਥੇ ਕੁਛ ਨਹੀਂ, ਤੇ ਭਈਏ ਪੰਤਾਲੀ ਪੰਜਾਹ ਲੱਖ ਦੀਆਂ ਕੋਠੀਆਂ ਕਿਵੇਂ ਲੈ ਲੈਂਦੇ ਬਈ? ਭਈਏ ਪੰਜਾਬ 'ਚ ਕੋਠੀਆਂ ਕਿਵੇਂ ਪਾਈ ਬੈਠੇ ਆ ਬਈ?
ਹੂੰ
ਜੇ ਇੱਥੇ ਕੁਛ ਹੈਗਾ ਤਾਂ ਤਾਂ ਹੀ ਪਾਈ ਬੈਠੇ ਆ।
ਹੂੰ ਜੀ।
ਇਹ ਕਹਿ ਦਿੰਦੇ ਆ ਵੀ ਕੁਛ ਨਹੀਂ। ਯਾਰ ਬਾਰਾਂ ਪੜ੍ਹੇ ਬੱਚੇ ਨੂੰ ਕੀ ਪਤਾ ਇੱਥੇ ਕੀ ਨਹੀਂਗਾ? ਬਾਰਾਂ ਪੜ੍ਹਿਆ ਬੱਚਾ ਕਿਹਦੇ ਨਾਲ ਵਿਚਰ ਗਿਆ ਯਾਰ, ਕਿਹਦੇ ਨਾਲ ਕੰਮ ਕਰ ਗਿਆ ਯਾਰ ਉਹ, ਉਹਨੂੰ ਕੀ ਪਤਾ ਦੁਨੀਆਦਾਰੀ ਕਿੱਥੇ ਹੈ?
ਹੂੰ
ਬਾਰਾਂ ਪੜ੍ਹਿਆ ਕਹਿੰਦੇ ਇੱਥੇ ਕੀ ਹੈ ਯਾਰ, ਇੱਥੋਂ ਹੀ ਚੱਲਿਆ ਪੈਸੇ ਲਾ ਕੇ, ਇੱਥੇ ਕੀ ਨਹੀਂ।
ਜੀ। ਹੂੰ
ਸਾਡੀ ਧਰਮ, ਸਾਡੀ ਭੂਮੀ ਹੈ ਇਹ, ਸਾਡੀ ਮਾਂ ਇਹ ਧਰਤੀ ਯਾਰ ਪੰਜਾਬ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਯਾਰ, ਸਾਰਾ ਕੁਛ ਹੀ ਇੱਥੇ ਹੈ।
ਹੂੰ ਹੂੰ ਹੂੰ
ਉੱਥੇ ਜਾ ਕੇ ਵੀ ਇਹੀ ਯਾਦ ਆਉਂਦੀ ਹੈ ਸਾਨੂੰ।
ਹੂੰ
ਜਿਹੜੇ ਹੁਣ ਸਾਨੂੰ ਭਰਾ ਪੈਸੇ ਭੇਜਦੇ ਆ ਉਧਰ ਜਾ ਕੇ ਬੈਠ ਕੇ, ਜੇ ਉਹਨਾਂ ਦਾ ਦਿਲ ਧੜਕਦਾ ਤਾਂ ਹੀ ਭੇਜਦੇ ਆ,
ਤਾਂ ਹੀ ਭੇਜਦੇ ਆ।
ਤਾਂ ਹੀ ਭੇਜਦੇ ਆ ਨਾ ਵੀ ਸਾਡੇ ਲੋਕਾਂ ਨੂੰ ਸੇਵਾ ਕਰਨ, ਸਾਡੇ ਬਜ਼ੁਰਗਾਂ ਦੀ ਸੇਵਾ ਕਰਨ, ਗਾਂਹ ਵਧਣ ਸਾਡੇ ਬੰਦੇ।
ਹੂੰ
ਉਹ ਇੰਨੇ ਇੰਨੀ ਔਖੀ ਕਮਾਈ ਕਰਕੇ ਭੇਜਣੀ ਬਹੁਤ ਔਖੀ ਹੈ,
ਹੂੰ
ਪਰ ਦੇਣ ਵਾਲਾ ਦਾਤਾ। ਅੱਜ ਸਾਡੇ ਕੋਲੇ ਕੱਖ ਨਹੀਂ ਸੀ, ਮੇਰੀ ਜੇਬ 'ਚ ਕੋਈ ਪੈਸਾ ਨਹੀਂ ਸੀ।
ਹੂੰ
ਕੱਲ੍ਹ ਜਮਾਂ ਹੀ ਸਾਡੇ ਕੋਲੇ ਇੰਨੀ ਭੀੜ, ਇੰਨੀ ਭੀੜ, ਸਾਡੇ ਕੋਲ ਨਿਰਮਲ ਹੁੰਦਾ ਬੰਦਾ ਘੋਲੀਏ ਤੋਂ, ਉਹ ਮੈਨੂੰ ਕਹਿੰਦਾ ਯਾਰ ਪੈਸੇ ਹੀ ਅੱਧੇ ਦੇ ਗਏ ਬਾਬਾ ਯਾਰ, ਅੱਜ ਤਾਂ ਅੱਧੇ ਦੇ ਕੇ ਨਹੀਂ ਗਏ ਯਾਰ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਕਹਿੰਦਾ ਕੱਲ੍ਹ ਨੂੰ ਆਪਾਂ ਲੰਗਰ ਲਾਉਣਾ ਯਾਰ।
ਹਾਂ
ਤੇ ਚਾਰ ਕੋਈ ਅਫਸਰ ਆਏ, ਮੈਂ ਨਾਂ ਨਹੀਂ ਲੈਣਾ, ਉਹਨਾਂ ਰੋਟੀ ਖਾਧੀ, ਉਹ ਕਹਿੰਦੇ ਪੈਸੇ, ਅਸੀਂ ਆਖਿਆ ਜੀ ਬਸ ਕੋਈ ਗੱਲ ਨਹੀਂ ਰਹਿਣ ਦਿਓ।
ਹਾਂ ਹੂੰ
ਉਹ ਨਿਰਮਲ ਕਹਿੰਦਾ ਜੀ ਲੰਗਰ ਲਾਉਣਾ ਤੁਸੀਂ ਲੰਗਰ ਵਾਸਤੇ ਪਾ ਦਿਓ।
ਹੂੰ
ਉਹਨਾਂ ਦਾ ਪੰਜ ਛੇ ਸੌ ਬਣਦਾ ਸੀ, ਉਹਨਾਂ ਨੇ ਸੌ ਰੁਪਇਆ ਦੇ ਦਿੱਤਾ, ਕਹਿੰਦੇ ਲੰਗਰ 'ਚ ਪਾ ਦਿਓ।
ਹਾਂ
ਨਿਰਮਲ ਮੇਰੇ ਵੱਲ ਝਾਕਿਆ, ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਮੈਂ ਤਾਂ ਕਿਹਾ ਹਜ਼ਾਰ ਦੇਣਗੇ। ਮੈਂ ਕਿਹਾ ਉਹ ਮੈਂ ਕਿਹਾ ਹੈ ਹੀ ਨਹੀਂ ਲੋਕਾਂ ਨੂੰ ਫਿਕਰ ਬਾਈ।
ਹਾਂ
ਅਗਲਾ ਕਹਿੰਦਾ ਅੱਜ ਦੀ ਖਾਲੀ ਕੱਲ੍ਹ ਦਾ ਸੋਚੋ, ਹੈਨਾ।
ਕੱਲ੍ਹ ਦਾ ਸੋਚੋ। ਹੂੰ
ਪਰ ਮੈਨੂੰ ਮੇਰਾ ਪਰਿਵਾਰ ਰੱਬ ਵਰਗਾ ਮਿਲਿਆ ਬਾਈ। ਮੇਰੀ ਵਾਈਫ ਆ, ਉਹਨੇ ਕਦੇ ਮੱਥੇ ਤੇ ਔੜੀ ਨਹੀਂ ਪਾਈ।
ਜੀ।
ਉਹਨੂੰ ਪਤਾ ਹੈ ਵੀ ਆਪੇ ਕਰੂਗਾ, ਖੂਹ ਪੱਟੂਗਾ, ਸੇਵਾ ਕਰੂਗਾ, ਕਰਨ ਦੇ।
ਹੂੰ ਹੂੰ
ਜੇ ਮੈਂ ਨਸ਼ਾ ਛਡਾਉਂਦਾ ਸੀ ਲੋਕਾਂ ਦਾ, ਉਦੋਂ ਵੀ ਉਹਨੇ ਕਹਿਣਾ, ਉਦੋਂ ਵੀ ਸੋਨਾ ਹੱਸ ਕੇ ਫੜਾਤਾ ਮੈਨੂੰ, ਕਹਿੰਦੀ ਰੱਖਿਆ।
ਹੂੰ
ਉਦੋਂ ਵੀ ਲੋਕ ਮੈਨੂੰ ਕਹਿੰਦੇ ਸੀ, ਕਹਿੰਦੇ ਬਾਬੇ ਨੂੰ ਪੈਸੇ ਬਣਦੇ ਆ।
ਹੂੰ ਹੂੰ
ਕਿਵੇਂ? ਮੈਂ ਕਿਹਾ ਤਿੰਨ ਹਜ਼ਾਰ ਰੁਪਈਆ ਮੈਂ ਇੱਕ ਬੰਦੇ ਨੂੰ ਕਿਹਾ ਸੀ ਵੀ ਲੈ ਕੇ ਚੱਲਿਓ, ਗੁਜਰਾਤ ਜਾਣਾ ਜੀ, ਪੰਦਰਾਂ ਸੌ ਤਾਂ ਆਉਣ ਜਾਣ ਦਾ ਖਰਚਾ ਹੈ,
ਹੂੰ ਹੂੰ ਹੂੰ
ਅੱਠ ਦਿਨ ਉੱਥੇ ਰਹਿਣਾ, ਚਾਹ ਪਾਣੀ ਦੁੱਧ ਸਾਰਾ ਕੁਝ ਪੀਣਾ ਮੁੱਲ ਦਾ।
ਹੂੰ
ਪਹਿਲੀ ਗੱਲ ਆਮਲੀ ਬੰਦਾ ਤੁਹਾਨੂੰ ਪਤਾ ਤਿੰਨ ਹਜ਼ਾਰ ਲੈ ਕੇ ਆਉਂਦਾ ਨਹੀਂ, ਘਰ ਦੇ ਤਾਂ ਦੇ ਦਿੰਦੇ, ਮੇਰੇ ਕੋਲੇ ਉਹਨਾਂ ਕੋਲ ਤਾਂ ਪੰਜ ਸੌ ਹੈ, ਕਿਸੇ ਕੋਲੇ ਹਜ਼ਾਰ ਹੈ, ਸਾਰਿਆਂ ਦੇ ਪੱਲਿਓਂ ਲਾਉਣੇ ਆ।
ਹੂੰ ਹੂੰ ਹੂੰ
ਫਿਰ ਮੇਰੇ ਚਾਚੇ ਤਾਏ ਦਾ ਪੁੱਤ ਹੀ ਆ ਰੂਬੀ ਕੁੱਸੇ ਤੋਂ, ਮੁੰਡਾ ਅਮਰੀਕਾ ਰਹਿੰਦਾ ਸੀ, ਉਹ ਸੀਗਾ ਇੱਕ ਪਟਵਾਰੀ ਸੀ ਹਰਿਆਣੇ ਦਾ।
ਹੂੰ
ਮੈਂ ਉਹਨਾਂ ਨੂੰ ਜ਼ਿੰਮੇਵਾਰੀ ਦੇਤੀ, ਮੈਂ ਕਿਹਾ ਐਤਕੀ ਪੈਸੇ ਤੁਹਾਡੇ ਹੱਥ 'ਚ ਆ, ਤੁਸੀਂ ਲਾਇਓ।
ਹੂੰ
ਰੂਬੀ ਕਹਿੰਦਾ ਖਰਚਾ ਮੈਂ ਕਰੂੰਗਾ ਐਤਕੀ ਬਾਈ, ਕਹਿੰਦਾ। ਮੈਂ ਕਿਹਾ ਚੰਗਾ।
ਹੂੰ।
ਜਾਣੇ ਪੰਤਾਲੀ, ਸਵਾ ਲੱਖ ਹੋ ਗਿਆ ਜੀ।
ਹੂੰ।
ਉਹ ਪਟਵਾਰੀ ਮੈਨੂੰ ਕਹਿੰਦਾ ਐਂ ਤਾਂ ਤੇਰਾ ਤਾਂ ਘਰ ਹੀ ਉੱਜੜ ਜੂ ਯਾਰ ਬਾਈ, ਸਵਾ ਲੱਖ ਹੋ ਗਿਆ।
ਹੂੰ।
ਮੈਂ ਕਿਹਾ ਭੇਜਣ ਵਾਲੇ ਵੀ ਹੈਗੇ ਆ, ਮੈਨੂੰ ਇਹ ਨਹੀਂ ਗੱਲ, ਖਾਣ ਵਾਲੇ ਤਾਂ ਇਹ ਹੈਗੇ ਆ, ਭੇਜਣ ਵਾਲੇ ਵੀ ਹੈਗੇ ਆ, ਪਰ ਦੁੱਖ ਇਹ ਹੈ ਸੋਨਾ ਮੇਰਾ ਅੱਜ ਵੀ ਪਿਆ ਲੈ ਗਹਿਣੇ।
ਹੂੰ। ਹਾਂ। ਹੂੰ।
ਪੰਜ ਲੱਖ ਮੈਂ ਇਹ ਤੇ ਲਿਆ ਸੀਗਾ, ਫਿਰ ਇਹ ਤੇ ਪੱਚੀ ਲੱਖ ਲੈ ਕੇ ਫਿਰ ਮੈਂ ਸਾਰਿਆਂ ਦੇ ਲੈਣੇ ਦੇਣੇ ਲਾ ਕੇ ਫਿਰ ਮੈਂ ਕਿਹਾ ਚੱਲ ਹੁਣ ਇੱਕ ਪਾਸੇ ਕਿਸ਼ਤ ਭਰੀ ਚੱਲਾਂਗੇ ਯਾਰ।
ਹੂੰ।
ਮੈਂ ਘਰ ਤੱਕ ਵੇਚਣ ਨੂੰ ਤਿਆਰ ਹੋ ਗਈ ਸੀ, ਘਰ ਵਾਲੇ ਕਹਿੰਦੀ ਕਰੋ ਸੇਵਾ ਦੱਬ ਕੇ, ਕਿਉਂਕਿ ਉਹਨੂੰ ਵੀ ਭਰੋਸਾ ਰੱਬ ਤੇ, ਅਸੀਂ ਬਹੁਤ ਕਰੀ ਹੈ ਪਹਿਲਾਂ ਤੋਂ ਹਨਾ, ਧੱਕੇ ਖਾਧੇ ਆ, ਘਰ ਤੋਂ ਬਿਨਾਂ ਰਹੇ ਆ, ਦੇਖਿਆ ਯਾਰ ਬੜਾ ਔਖਾ ਰਹਿਣਾ, ਸਾਰਾ ਕੁਝ ਵੇਖ ਲਿਆ ਵੀ ਕੋਈ ਗੱਲ ਨਹੀਂ, ਲੋਕਾਂ ਦੀ ਸੇਵਾ ਬਹੁਤ ਵੱਡੀ ਸੇਵਾ ਹੈ।
ਜੀ ਜੀ ਜੀ। ਹੂੰ। ਹੂੰ। ਹੂੰ।
ਪਰ ਜਿਹੜਾ ਤਾਂ ਛੱਡ ਜਾਂਦਾ ਉਹ ਤਾਂ ਕਹਿੰਦੇ ਬਾਬਾ ਬਹੁਤ ਚੰਗਾ ਹੈ, ਜਿਹੜਾ ਆ ਕੇ ਲੱਗ ਜਾਂਦਾ ਸੀ ਉਹ ਕਹਿੰਦੇ ਬਾਬਾ ਕੁੱਤਾ ਹੈ।
ਹੂੰ। ਹੂੰ।
ਹੈਂ, ਕਿਉਂਕਿ ਉਹ ਜੇ ਪੰਜ ਸੌ ਵੀ ਉਹਦਾ ਖਰਚਾ ਆ ਗਿਆ, ਉਹਨੇ ਕਹਿਣਾ ਉਹ ਵੀ ਪੰਜ ਸੌ ਮੇਰਾ ਮੋੜੇ, ਮੈਂ ਆਪਦਾ ਸਮਾਨ ਲਵਾਂ ਯਾਰ।
ਹਾਂ। ਹੂੰ।
ਆਹ ਕੰਮ ਆ ਸਾਡੇ ਯਾਰ। ਹੁਣ ਮੈਂ ਇਹ ਬਿਰਧਾਂ ਦੀ ਸੇਵਾ ਕਰਦਾ, ਇਹ ਵਾਕਈ ਯਾਰ ਰੱਬ ਵਸਦਾ।
ਹੂੰ।
ਮੇਰਾ ਭਰਾ ਮਨਪ੍ਰੀਤ ਮਾਹਲੇ ਤੋਂ ਕੈਨੇਡਾ 'ਚ ਬੈਠਾ। ਤੜਕੇ ਮੈਂ ਕਿਸੇ ਬੰਦੇ ਨੂੰ ਫੋਨ ਲਾਇਆ, ਮੈਂ ਕਿਹਾ ਮੈਨੂੰ ਰੁਪਈਆ ਚਾਰ ਕੁ ਹਜ਼ਾਰ ਦੇਈ, ਮੈਂ ਲੰਗਰ ਲਾਉਣ ਜਾਣਾ। ਮੈਂ ਕਿਹਾ ਕੱਲ੍ਹ ਨੂੰ ਕਰਾਂਗੇ ਹਿਸਾਬ ਕਿਤਾਬ।
ਹੂੰ।
ਉਹ ਕਹਿੰਦਾ ਲੈ ਜਾ। ਉਦੋਂ ਨੂੰ ਉਹਦਾ ਫੋਨ ਆ ਗਿਆ, ਮਨਪ੍ਰੀਤ ਆ ਮਾਹਲੇ ਤੋਂ, ਕੈਨੇਡਾ 'ਚ ਵਿਚਾਰਾ ਪਤਾ ਨਹੀਂ ਕੀ ਕਰਦਾ, ਰੱਬ ਜਾਣੇ ਕੀ ਨਹੀਂ।
ਹੂੰ। ਹੂੰ।
ਉਹ ਕਹਿੰਦਾ ਬਾਬਾ ਜੀ ਅਕਾਊਂਟ ਨੰਬਰ ਭੇਜਿਓ।
ਹੂੰ।
ਮੈਂ ਕਿਹਾ ਕੌਣ ਬੋਲਦਾ? ਕਹਿੰਦਾ ਮਨਪ੍ਰੀਤ ਹੈ ਜੀ, ਕੈਨੇਡਾ 'ਚ ਬੋਲਦਾ, ਪੰਜ ਹਜ਼ਾਰ ਰੁਪਇਆ ਅੱਜ ਦੇਣੇ ਆ ਗਿਆ।
ਹੂੰ। ਸ਼ਰਧਾ ਬਹੁਤ ਲੋਕਾਂ 'ਚ।
ਮੈਂ ਕਿਹਾ ਫੜਨ ਨਹੀਂ ਜਾਣਾ ਆਪਾਂ। ਕਹਿੰਦਾ ਕਿਉਂ? ਮੈਂ ਕਿਹਾ ਬਾਬੇ ਨੇ ਭੇਜਤੀ, ਜਿਉਂਦਾ ਵਸਦਾ ਰਵੇ ਮਨਪ੍ਰੀਤ।
ਹੂੰ।
ਮੈਂ ਕਿਹਾ ਆ ਗਈ।
ਹੂੰ।
ਤੇ ਜੇ ਹੁਣ ਮੇਰੀ ਗੱਡੀ ਚੱਲੀ ਸੀ ਤਾਂ ਮੇਰੀ ਉਹ ਸਿੰਦਰ ਭੈਣ ਖੜੀ ਹੋ ਗਈ ਮੇਰੇ ਨਾਲ।
ਹੂੰ।
ਹੈਂ, ਉਧਰੋਂ ਵਿੱਕੀ ਹੈ ਇੱਕ ਭਰਾ ਮੇਰਾ ਅਮਰੀਕਾ 'ਚ, ਮਨੀ ਅਰ ਗਿਆ, ਕਈ ਆ ਮੁੰਡੇ ਬਹੁਤ ਆ ਯਾਰ ਮੇਰੇ ਨਾਲ ਜਿਹੜੇ ਕਹਿੰਦੇ ਦੱਸ ਸਹੀ ਬਾਬਾ ਮੂੰਹੋਂ ਕੱਢ ਕੀ ਚਾਹੀਦਾ ਯਾਰ।
ਜੀ। ਹੂੰ।
ਤੇ ਜੇ ਮੈਂ ਕਿਹਾ ਖਾਣ ਵਾਲੇ ਤਾਂ ਖਵਾਉਣ ਵਾਲੇ ਵੀ ਬਹੁਤ ਹੈ, ਹਨਾ।
ਖੋਣ ਵਾਲੇ ਬਹੁਤ ਹੈ। ਜੀ।
ਪਰ ਮੈਂ ਕਹਿੰਦਾ ਵੀ ਬੰਦੇ ਨੂੰ ਪਛਾਣ ਲਓ, ਪਛਾਣ ਲਓ ਬੰਦਾ ਧਰਤੀ ਤੇ ਕਿਉਂ ਆਇਆ, ਤੁਸੀਂ ਵੀ ਕਿਉਂ ਆਏ ਆ। ਆਪਾਂ ਧਰਤੀ ਤੇ ਆਪਣਾ ਵਜੂਦ ਕੀ ਹੈ, ਕਾਹ ਤੋਂ ਭੇਜਿਆ ਆਪਾਂ ਨੂੰ? ਇਹ ਥੋੜੀ ਆਪਾਂ ਨੂੰ ਭੇਜਤਾ ਵੀ ਜਾਓ ਖਾ ਲਓ, ਹੱਗ ਲਓ, ਖਾ ਲਓ, ਹੱਗ ਲਓ, ਮਰ ਜਾਓ ਤੇ ਆ ਜਾਓ। ਇਹ ਤਾਂ ਕੰਮ ਨਹੀਂ ਆਪਣਾ।
ਹੂੰ।
ਭੇਜਿਆ ਤਾਂ ਕਿਸੇ ਕੰਮ ਨੂੰ ਆਪਾਂ ਨੂੰ, ਆਪਣਾ ਕੋਈ ਵਜੂਦ ਹੈ ਯਾਰ, ਆਪਾਂ ਕੋਈ ਕੰਮ ਕਰਨ ਆਏ ਆ, ਆਪਾਂ ਉਹ ਕਰ ਲਓ, ਜੀਵਨ ਸਫਲ ਹੋ ਜਾਊਗਾ।
ਹੂੰ।
ਬਾਣੀ ਨਾਲ ਜੁੜ ਕੇ ਰਹੋ, ਧਰਮਾਂ ਨੂੰ ਬਰਾਬਰ ਰੱਖੋ ਸਾਰਿਆਂ ਨੂੰ, ਤੁਰੇ ਚੱਲੋ, ਅੱਗੇ ਵਧੇ ਚੱਲੋ, ਗਰੀਬਾਂ ਦੀ ਸੇਵਾ ਕਰੋ ਤੇ ਆਪੇ ਰੱਬ ਯਾਰ ਇੱਕ ਦਿਨ ਸੌਖਾ ਲੈ ਜਾਊਗਾ।
ਹੂੰ। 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 ਜੀ।
ਬੰਦੇ ਨੂੰ ਜਿਉਂਦੇ ਨੂੰ ਪਤਾ ਲੱਗ ਜੂ ਮੈਂ ਮਰ ਕੇ ਕਿੱਥੇ ਜਾਣਾ।
ਜੀ।
ਬੰਦਾ ਰੱਬ ਨੂੰ ਮੰਨਣ ਵਾਲਾ ਚਾਹੀਦਾ।
ਜੀ ਜੀ।
ਪਰ ਨਹੀਂ, ਹੁਣ ਸਾਡੇ ਗੁਰੂ ਘਰਾਂ 'ਚ ਕਿੰਨਾ ਪੈਸਾ ਪਿਆ ਜੀ।
ਹੂੰ।
ਪਾਠੀ ਦੀ ਤਨਖਾਹ ਪੰਜ ਹਜ਼ਾਰ, ਇਹ ਕਿਹੜਾ ਰੂਲ ਹੈ?
ਹੂੰ।
ਪੰਜ ਹਜ਼ਾਰ ਨਾਲ ਦਸ ਹਜ਼ਾਰ ਨਾਲ ਕੀ ਹੋ ਜਾਊਗਾ ਜੀ ਗ੍ਰੰਥੀ ਦਾ?
ਜੀ।
ਗ੍ਰੰਥੀ ਤਨਖਾਹ ਘੱਟ ਤੋਂ ਘੱਟ ਪੰਜਾਹ ਹਜ਼ਾਰ ਚਾਹੀਦੀ ਆ, ਕਿਉਂਕਿ ਉਹਨਾਂ ਨੇ ਆਪਦਾ ਘਰ-ਬਾਰ ਛੱਡ ਕੇ ਗੁਰੂ ਘਰ 'ਚ ਰਹਿਣਾ।
ਹੂੰ। ਹੂੰ।
ਜਿਹੜੇ ਮਗਰ ਛੱਤ ਆ ਉਹ ਵੀ ਡਿੱਗ ਪੈਣੀ ਹੈ।
ਹੂੰ।
ਜਦੋਂ ਗੁਰੂ ਘਰ ਚੋਂ ਰਿਟਾਇਰ ਹੋ ਕੇ ਜਾਵੇ, ਉਹਦੇ ਕੋਲੇ ਕੋਈ ਪੰਜਾਹ ਸੱਠ ਦਸ ਸੱਠ ਲੱਖ ਰੁਪਈਆ ਤਾਂ ਹੋਵੇ, ਘਰ ਪਾਵੇ, ਆਪਦੇ ਬੱਚੇ ਵਿਆਹਵੇ, ਆਪਦੇ ਬੱਚਿਆਂ ਨੂੰ ਤਾਂ ਪੈਰਾਂ ਸਿਰ ਕਰੇ।
ਹੂੰ। ਜੀ।
ਗਾਂਹ ਵੀ ਕੋਈ ਆਪਦੇ ਬੱਚਿਆਂ ਨੂੰ ਗ੍ਰੰਥੀ ਬਣਾਵੇ, ਭਾਈ ਪੰਜਾਹ ਹਜ਼ਾਰ ਤਨਖਾਹ ਹੈ, ਕੋਈ ਗ੍ਰੰਥੀ ਨਹੀਂ ਬਣ ਰਿਹਾ।
ਹੂੰ। ਜੀ।
ਪ੍ਰਧਾਨ ਦੀ ਤਨਖਾਹ ਲੱਖ ਰੁਪਈਆ ਤੇ ਜਿਹੜਾ ਗੁਰੂ ਦਾ ਵਜ਼ੀਰ ਹੈ ਜਿਹਨੇ ਪਾਠ ਕਰਨਾ ਉਹਦੀ ਪੰਜ ਹਜ਼ਾਰ ਹੈ। ਦੱਸੋ ਇਹ ਕਿਹੜਾ ਰੂਲ ਹੈ ਯਾਰ?
ਜੀ।
ਕਮੇਟੀ ਦਾ ਕਿਹੜਾ ਜ਼ੋਰ ਲੱਗਦਾ? ਉਹ ਤਾਂ ਲੋੜ ਹੀ ਨਹੀਂ, ਲੋੜ ਤਾਂ ਗ੍ਰੰਥੀ ਦੀ ਹੈ,
ਹੂੰ। ਗ੍ਰੰਥੀ ਜੀ ਹੈ,
ਕੀਰਤਨੀਆਂ ਦੀ ਹੈ।
ਜੀ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮੇਂ 'ਚੋਂ।